ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਆਸਰਾ ਗਰੁੱਪ ਆਫ ਇੰਸਟੀਚਿਊਟ ਵੱਲੋਂ ਅੱਜ ਕਾਰਨੀਵਲ 25G ਦਾ ਆਯੋਜਨ ਤਾਂ ਬੜੀ ਧੂਮਧਾਮ ਨਾਲ ਕੀਤਾ ਗਿਆ। ਇਸ ਮੌਕੇ 'ਚ ਮੁੱਖ ਮਹਿਮਾਨ ਦਵਿੰਦਰ ਸਿੰਘ ਅਤਰੀ, ਐਸਪੀਡੀ ਸੰਗਰੂਰ, ਅਤੇ ਰਾਹੁਲ ਕੌਸ਼ਲ, ਡੀਐਸਪੀ ਭਵਾਨੀਗੜ੍ਹ, ਮੁੱਖ ਮਹਿਮਾਨ ਦੇ ਤੌਰ 'ਤੇ ਵੀ ਸ਼ਾਮਲ ਹੋਏ ਸਨ। ਮੌਕੇ ਤੇ ਡਾਕਟਰ ਆਰ.ਕੇ. ਗੋਇਲ ਚੇਅਰਮੈਨ ਤੇ ਡਾਕਟਰ ਕੇਸ਼ਵ ਗੋਇਲ ਵੱਲੋਂ ਮੁੱਖ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਕਾਲਜ ਦੇ ਸਕੂਲਾਂ ਦੇ ਵਿਦਿਆਰਥੀਆਂ ਦੇ ਇਲਾਵਾ ਇਲਾਕੇ ਦੇ ਸਕੂਲ ਦੇ ਤਕਰੀਬਨ 3000 ਵਿਦਿਆਰਥੀਆਂ ਨੇ ਸ਼ਿਰਕਤ ਕੀਤੀ। ਇਸ ਵਿੱਚ ਕਾਰਨੀਵਲ 250 ਵਿਦਿਆਰਥੀਆਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਸਟਾਲਾਂ, ਜਿਸ ਵਿੱਚ ਖਾਣ ਪੀਣ ਦੀਆਂ ਸਮਾਨ ਤੋਂ ਇਲਾਵਾ ਵਿਦਿਆਰਥੀਆਂ ਦੇ ਮਨੋਰੰਜਨ ਲਈ ਵੱਖੋ ਵੱਖ ਤਰ੍ਹਾਂ ਦੇ ਪ੍ਰੋਗਰਾਮ ਆਯੋਜਨ ਕੀਤੇ ਗਏ ਸਨ, ਜਿੱਥੇ ਬੱਚਿਆਂ ਵੱਲੋਂ ਆਪ ਪਰਫਾਰਮੈਂਸ ਵੀ ਕੀਤੀਆਂ ਜਾ ਰਹੀਆਂ ਹਨ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ ਅਤੇ ਇਸ ਵਿੱਚ ਖਾਣ ਪੀਣ ਦੇ ਸਮਾਨ ਦੇ ਅੱਡੋ ਅੱਡ ਸਟਾਲਾਂ ਵੀ ਇਸ ਮੌਕੇ ਪ੍ਰਬੰਧ ਕੀਤਾ ਗਿਆ ਸੀ, ਜਿਸ ਵਿੱਚ ਪ੍ਰੋਗਰਾਮ ਸਾਥ ਵੀ ਦਿੰਦੇ ਹੋਏ ਇਸ ਮੌਕੇ ਦੇ ਮਨੋਰੰਜਨ ਲਈ ਖਾਸ ਤੌਰ ਤੇ ਜਾਦੂਗਰ, ਕਾਮੇਡੀਅਨ, ਆਰਕੈਸਟਰਾ ਤੋਂ ਇਲਾਵਾ ਲਾਈਵ ਬੈਂਡ ਅਤੇ ਲਾਈਵ ਸਿੰਗਰ ਆਦਿ ਇੰਤਜ਼ਾਮ ਕੀਤੇ ਗਏ ਸਨ, ਜਿਨ੍ਹਾਂ ਨੇ ਆਪਣੇ ਕਲਾਕਾਰੀ ਦੇ ਨਾਲ ਸਮਾਂ ਬੰਨ੍ਹ ਦਿੱਤਾ। ਮੁੱਖ ਮਹਿਮਾਨ ਵੱਲੋਂ ਵਿਦਿਆਰਥੀਆਂ ਦੇ ਵੱਖ-ਵੱਖ ਸਟਾਲਾਂ ਦਾ ਦੌਰਾ ਕੀਤਾ ਗਿਆ। ਇਸ ਦੇ ਵਿੱਚ ਹਿੱਸਾ ਲੈਣ ਵਾਲੇ ਵਿਦਿਆਰਥੀਆਂ ਦਾ ਸਨਮਾਨ ਵੀ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਬਣੀ ਹੋਈਆਂ ਸਟਾਲਾਂ ਆਪਣੇ ਆਪ ਦੇ ਵਿੱਚ ਦਿਖਾ ਰਹੀਆਂ ਹਨ, ਜਿਹਦੇ ਵਿੱਚ ਬੱਚੇ ਵੱਲੋਂ ਅੱਡ ਅੱਡ ਤਿਆਰ ਕੀਤੇ ਗਏ ਪਰ ਪੰਜਾਬੀ ਵਿਰਸੇ ਤੋਂ ਇਲਾਵਾ ਤੇ ਹੋਰ ਅੱਡੋ ਅੱਡ ਐਗਜੀਬਿਸ਼ਨ ਵੱਖੋ ਵੱਖ ਤਰੀਕਿਆਂ ਨਾਲ ਦਿਖਾਈਆਂ ਗਈਆਂ ਤਸਵੀਰਾਂ ਵੀ ਦੇਖ ਸਕਦੇ ਹੋ। ਇਸ ਮੌਕੇ ਤੇ ਜਿੱਥੇ ਰਚਨਾਤਮਕ ਅਤੇ ਗੁਣ ਸੰਤੁਲਨ ਕਾਇਮ ਰੱਖਿਆ ਗਿਆ, ਉਹਨਾਂ ਵਿਦਿਆਰਥੀਆਂ ਨੂੰ ਸਖਤ ਮਿਹਨਤ ਅਤੇ ਸਫਲਤਾ ਦੇ ਲਈ ਦੇਖ ਸਕਦੇ ਹੋ ਤਸਵੀਰਾਂ ਵਿੱਚ। ਫੇਸਬੁੱਕ ਤੋਂ ਇਲਾਵਾ ਹੋਰ ਵੀ ਬੱਚਿਆਂ ਵੱਲੋਂ ਅੱਡੋ ਅੱਡ ਸਕੂਲਾਂ ਦੇ, ਜਿਵੇਂ ਇਸ ਵਾਰ ਨਿਵੇਕਲੀ ਪਹਿਲ ਤਾਂ ਆਸਰਾ ਵੱਲੋਂ ਇੱਕ ਵਿਹੜੇ ਵਿੱਚ ਵੱਲੋਂ ਜੋ ਸਭ ਤੋਂ ਬੜੀ ਕੀਤੀ ਗਈ ਕਿ ਜੋ ਸਰਕਾਰੀ ਸਕੂਲਾਂ ਦੇ ਬੱਚੇ ਪਹੁੰਚੇ ਹੋਏ ਸਨ, ਕਿਉਂਕਿ ਅੱਗੇ ਦੇਖਿਆ ਤਾਂ ਸਿਰਫ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੀ ਪ੍ਰੋਗਰਾਮ ਦੇਖਣ ਨੂੰ ਮਿਲਦਾ ਸੀ, ਪਰ ਜੋ ਆਸਰਾ ਗਰੁੱਪ ਵੱਲੋਂ ਇਹ ਨਿਵੇਕਲੀ ਪਹਿਲ ਕੀਤੀ ਗਈ ਕਿ ਸਰਕਾਰੀ ਬੱਚਿਆਂ ਨੂੰ ਇਸ ਪ੍ਰੋਗਰਾਮ ਦਾ ਦਿੱਤਾ ਗਿਆ। ਤਸਵੀਰਾਂ ਵੀ ਦੇਖ ਸਕਦੇ ਹੋ, ਝੂਲੇ ਵੀ ਲਗਾਏ ਹੋਏ ਸਨ, ਜਿਨ੍ਹਾਂ ਵਿੱਚ ਬੱਚੇ ਵੱਖੋ ਵੱਖ ਝੂਲਿਆਂ ਦਾ ਆਨੰਦ ਮਾਣਦੇ ਵੀ ਆ ਰਹੇ ਨੇ। ਤਸਵੀਰਾਂ ਵੀ ਦੇਖ ਸਕਦੇ ਹੋ, ਖਾਣ ਪੀਣ ਦੀ ਵੀ ਸਟਾਲਾਂ ਲੱਗੀਆਂ ਹੋਈਆਂ ਹਨ, ਜਿੱਥੇ ਆਸਰਾ ਸਕੂਲ ਦੇ ਸਟਾਫ ਤੋਂ ਇਲਾਵਾ ਬੱਚੇ ਵੀ ਉਹਨਾਂ ਵੱਲੋਂ ਪਰਫਾਰਮੈਂਸ ਲੱਗੀਆਂ ਹੋਈਆਂ। ਇਹ ਸਭ ਤੋਂ ਨਿਵੇਕਲੀ ਪਹਿਲ ਦਿਖ ਰਹੀ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਵਿਦਿਆਰਥੀਆਂ ਵੱਲੋਂ ਆਪ ਸਟਾਲਾਂ ਤਿਆਰ ਕੀਤੀਆਂ ਗਈਆਂ ਸਨ, ਜੋ ਬੱਚੇ ਕਦੇ ਖਾਂਦੇ ਸਨ ਤੇ ਆਪ ਵੀ ਬਣਾ ਕੇ ਦਿਖਾਉਂਦੇ ਹਨ, ਕਿਉਂਕਿ ਬੱਚਿਆਂ ਵੱਲੋਂ ਜੋ ਤਸਵੀਰਾਂ ਵੀ ਦੇਖ ਸਕਦੇ ਹੋ, ਬਣੇ ਹੋਏ ਆ ਕੇਕ, ਜਿੱਥੇ ਕਿ ਖੁਦ ਡੀਐਸਪੀ ਰਾਹੁਲ ਕੌਸ਼ਲ ਅਤੇ ਐਸਪੀਡੀ ਬਲਵਿੰਦਰ ਸਿੰਘ ਅਤਰੀ ਵੱਲੋਂ ਇਹ ਪ੍ਰੋਗਰਾਮਾਂ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਸ਼ਿਰਕਤ ਕੀਤੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਰਕਾਰੀ ਸਕੂਲ ਦੇ ਬੱਚੇ ਪਰਫਾਰਮੈਂਸ ਪੇਸ਼ ਕਰ ਰਹੇ ਹਨ, ਜਿੱਥੇ ਕਿ ਆਪਣੇ ਆਪ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਸਰਕਾਰੀ ਸਕੂਲਾਂ ਦੇ ਬੱਚੇ ਸਿਰਫ ਪੜ੍ਹਾਈ ਤੱਕ ਹੀ ਸੀਮਤ ਹਨ, ਪਰ ਇੰਨਾ ਵੱਡੇ ਪ੍ਰੋਗਰਾਮ ਪੰਜਾਬ ਸਰਕਾਰਾਂ ਵਿੱਚ ਕਰਾਉਂਦੀਆਂ ਨੇ, ਪਰ ਜਿੱਥੇ ਪ੍ਰਾਈਵੇਟ ਸਕੂਲ ਵੱਲੋਂ ਇਹ ਉਪਰਾਲਾ ਕਰਨਾ ਇੱਕ ਆਪਣੇ ਆਪ 'ਚ ਆਸਰਾ ਗਰੁੱਪ ਆਫ ਇੰਸਟੀਚਿਊਟ ਦੇ ਬਹੁਤ ਬੜਾ ਉਪਰਾਲਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਡਾਕਟਰ ਆਰ ਕੇ ਗੋਇਲ ਦੇ ਨਾਲ ਨਾਲ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਾਲਜ ਦੇ ਸਟਾਫ ਮੈਂਬਰ ਵੀ ਬੈਠੇ ਨਜ਼ਰ ਆ ਰਹੇ ਹਨ। ਭਾਰਤੀ ਮੈਡਮ, ਅਮਨੀਸ਼ ਗੋਇਲ ਅਤੇ ਹਰਪ੍ਰੀਤ ਕੌਰ ਬਿਰਕਾ। ਤਸਵੀਰਾਂ ਵੀ ਦੇਖ ਸਕਦੇ ਹੋ, ਬੱਚਿਆਂ ਵੱਲੋਂ ਝੂਲਿਆਂ ਦਾ ਆਨੰਦ ਮਾਣਿਆ ਜਾ ਰਿਹਾ। ਰੇਲ ਗੱਡੀ ਦੇ ਵਿੱਚ ਬੱਚੇ ਸਵਾਰ ਹੋ ਕੇ ਆਨੰਦ ਲੈ ਰਹੇ ਹਨ, ਜੋ ਕਿ ਨਿਵੇਕਲੀ ਪਹਿਲ ਹੈ, ਕਿਉਂਕਿ ਬੱਚਿਆਂ ਦੇ ਵਿੱਚ ਆਨੰਦ ਵੱਖਰਾ ਮਿਲਦਾ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਬੱਚਿਆਂ ਵੱਲੋਂ, ਇਹ ਸਰਕਾਰੀ ਸਕੂਲ ਦੇ ਬੱਚੇ ਹਨ ਜੋ ਪਰਫਾਰਮੈਂਸ ਕਰ ਰਹੇ ਹਨ, ਜਿੱਥੇ ਉਹਨਾਂ ਨੂੰ ਵੀ ਇਸ ਚੀਜ਼ਾਂ ਦੇ ਨਾਲ ਨਵਾਂ ਨਵੀਂ ਨਿਵੇਕਲੀ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ, ਕਿਉਂਕਿ ਸਰਕਾਰੀ ਸਕੂਲਾਂ ਵਿੱਚ ਸਿਰਫ ਬਹੁਤ ਹੀ ਘੱਟ ਪ੍ਰੋਗਰਾਮ ਹੁੰਦੇ ਹਨ। ਆਸਰਾ ਦੇ ਵਿਹੜੇ ਵਿੱਚ ਕੀਤੀ ਜਾ ਰਹੀ ਹੈ ਪਹਿਲ ਨੂੰ ਲੈ ਕੇ ਇੱਕ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਸਰਕਾਰੀ ਸਕੂਲਾਂ ਦੇ ਨਾਲ ਨਾਲ ਟੀਚਰ ਅਤੇ ਵਿਦਿਆਰਥੀ ਵੀ ਅਸੀਂ ਦੇਖੇ, ਜਿੱਥੇ ਕਿ ਆਦਰਸ਼ ਸਕੂਲ ਬਾਲਦ ਤੋਂ ਇਲਾਵਾ ਹੋਰ ਸਰਕਾਰੀ ਸਕੂਲਾਂ ਦੇ ਬੱਚੇ ਵੀ ਪਹੁੰਚੇ ਹੋਏ ਸਨ। ਤਸਵੀਰਾਂ ਵਿੱਚ ਵੱਖੋ ਵੱਖ ਨਿਵੇਕਲੀ ਪਹਿਲ ਕੀਤੀ ਗਈ, ਜਿੱਥੇ ਬੱਚਿਆਂ ਵੱਲੋਂ ਆਪ ਖੁਸ਼ੀ ਦਾ ਆਨੰਦ ਮਾਣਿਆ ਗਿਆ, ਉੱਥੇ ਹੀ ਆਸਰਾ ਕਾਲਜ ਦੇ ਸਕੂਲ ਦੇ ਬੱਚੇ ਅਤੇ ਸਕੂਲ ਦੇ ਬੱਚੇ ਪਹੁੰਚ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਐਸਪੀਡੀ ਬਲਵਿੰਦਰ ਅਤਰੀ ਜੀ ਪਹੁੰਚੇ ਹਨ ਅਤੇ ਉਹਨਾਂ ਦੇ ਨਾਲ ਡੀਐਸਪੀ ਰਾਹੁਲ ਕੌਸ਼ਲ ਵੀ ਪਹੁੰਚੇ ਹਨ, ਜਿੱਥੇ ਉਹਨਾਂ ਦਾ ਆਸਰਾ ਕਾਲਜ ਦੇ ਵਿਹੜੇ ਦੇ ਵਿੱਚ ਉਹਨਾਂ ਦਾ ਸਵਾਗਤ ਕਰਨ ਲਈ ਖੁਦ ਕੇਸ਼ਵ ਗੋਇਲ ਜੀ ਅਤੇ ਡਾਕਟਰ ਆਰ ਕੇ ਗੋਇਲ ਵੀ ਪਹੁੰਚੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਨੂੰ ਗੁਲਦਸਤੇ ਦਿੱਤੇ ਜਾ ਰਹੇ ਹਨ, ਕਿਉਂਕਿ ਉਹ ਵੀ ਮੁੱਖ ਮਹਿਮਾਨ ਤੌਰ ਤੇ ਪਹੁੰਚੇ ਹੋਏ ਸਨ, ਜਿੱਥੇ ਬਲਵਿੰਦਰ ਅਤਰੀ ਵੀ ਬਹੁਤ ਖੁਸ਼ੀ ਨਾਲ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਆਸਰਾ ਗਰੁੱਪ ਵੱਲੋਂ ਬਹੁਤ ਹੀ ਨਿਵੇਕਲੀ ਪਹਿਲ ਕੀਤੀ ਗਈ ਹੈ, ਕਿਉਂਕਿ ਜਿੱਥੇ ਬੱਚਿਆਂ ਨੂੰ ਅੱਜ ਦੇ ਯੁੱਗ ਦੇ ਵਿੱਚ ਨਸ਼ਿਆਂ ਤੋਂ ਬਚਾਉਣ ਲਈ ਸਰਕਾਰਾਂ ਵੱਲੋਂ ਉਪਰਾਲੇ ਕੀਤੇ ਜਾਂਦੇ ਨੇ, ਪਰ ਇਹ ਚੀਜ਼ ਕਰਨ ਦੇ ਨਾਲ ਨਾਲ ਬੱਚਿਆਂ ਨੂੰ ਆਪਣੇ ਆਪ ਦੇ ਵਿੱਚ ਮੋਟੀਵੇਸ਼ਨ ਮਿਲਦਾ ਹੈ ਅਤੇ ਬੱਚਿਆਂ ਦੇ ਵਿੱਚ ਖੁਦ ਖੁਸ਼ੀ ਦੀ ਕੋਈ ਸਤਰ ਨਹੀਂ ਰਹਿੰਦਾ। ਤਸਵੀਰਾਂ ਵੀ ਦੇਖ ਸਕਦੇ ਹੋ, ਜਿੱਥੇ ਖੁਦ ਐਸਪੀਡੀ ਬਲਵਿੰਦਰ ਸਿੰਘ, ਬਲਵਿੰਦਰ ਅਤਰੀ ਅਤੇ ਡੀਐਸਪੀ ਰਾਹੁਲ ਕੌਸ਼ਲ ਵੀ ਤਸਵੀਰਾਂ ਵੀ ਦੇਖ ਸਕਦੇ ਹੋ, ਬੱਚਿਆਂ ਨਾਲ ਗੱਲਬਾਤ ਕਰਦੇ ਆ ਰਹੇ ਹਨ, ਕਿਉਂਕਿ ਬੱਚਿਆਂ ਵੱਲੋਂ ਜੋ ਤਿਆਰ ਕੀਤੀਆਂ ਗਈਆਂ ਹਨ ਉਹਨਾਂ ਨਾਲ ਗੱਲਬਾਤ ਕਰਦੇ ਹਨ। ਅਤੇ ਆਓ ਇਸ ਸਮੇਂ ਮੌਕੇ 'ਤੇ ਕੀ ਕਹਿੰਦੇ ਨਜ਼ਰ ਆਏ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੌਰੀ। ਨਾ ਨਾ, ਚੱਲਿਓ।
ਅਗਰ ਸਰ 7 ਆਉਂਦਾ ਤਾਂ ਤੁਹਾਨੂੰ 50 ਰੁਪੀਸ ਮਿਲ ਜਾਣਗੇ। ਵੈਸੇ ਟਿਕਟ ਪ੍ਰਾਈਸ ਰੱਖਿਆ ਹੋਇਆ 30 ਰੁਪੀਸ। ਇਹ ਆ ਗਿਆ 10 ਦਾ।
ਪ੍ਰਿੰਸੀਪਲ ਦੇ।
Game start. Tambola. 27, 2, 23, 53, 53 number. 77, 77.
ਆਇਆ ਤੂੰ ਵੀ ਆ ਜਾ ਹੁਣ ਤਾਂ।
2525, 2525.
ਬਕਾਇਦਾ ਨਾ ਟੋਆ ਪੱਟ ਕੇ ਨਾ ਪੂਰਾ ਪ੍ਰੋਪਰ ਲਾਉਂਦੇ ਧਾਗਿਆਂ ਦਾ, ਤਾਂ ਫਿਰ ਉਹਨਾਂ ਬੜਾ ਪੁਰਾਣਾ ਉਹਦੇ ਵਿੱਚ ਪਾ ਕੇ ਨਾ ਕ੍ਰਾਸ ਕਰਕੇ।
ਕਿੰਨੇ ਹੋ ਗਏ ਤੁਹਾਡੇ?
ਕੱਲੇ ਕੱਲੇ ਬੱਚੇ ਦਾ।
75, 23, 23, 70.
ਸਰ, ਬੜਾ ਪਿੱਛੇ ਆਇਓ।
78 ਨੰਬਰ ਮਾਰਕ ਕਰ ਲਓ। 1010।
85।
85, number 85.
50 ਤਾਂ ਬੋਲੋ ਸਰ। 60।
90 lakh 4747. 33, all 3 33.
ਜਿਹੜੇ ਤੁਹਾਡੇ ਘਾਟੇ ਨੇ।
All 555.
ਵੀਰੇ।
ਡਸਟਬਿਨ ਵੀ ਕ੍ਰੀਏਟਿਵ ਨੇ ਤੇ ਆ ਨਹੀਂ ਲੱਗਦਾ ਵੀ ਡਸਟਬਿਨ ਹੈ।
ਆਜੋ।
ਹਾਂਜੀ ਸਰ, ਆ ਕੈਮਰਾ ਲੁੱਕ ਦੇ ਪਲੀਜ਼ ਇਸ ਸਾਈਡ। ਹਾਂਜੀ, ਓਕੇ। ਵਿਸ਼ਾਲ।
छड़ी घुमाऊं, करूं न कोई चोरी, आंख झपकते खोल दूं ताला या तिजोरी। गिली गिली पाशा, सुन मेरे राजा, वन टू सबका ये सवाल है, जादूगर का जादू।
उन्होंने मैजिक नहीं हो पाया। 1, 2, 3। अभी मैं
ਲਾਵਾਂ ਤੇਰੇ ਸ਼ਹਿਰ ਸਾਰੇ ਵੈਰ ਭੁੱਲ ਗਏ, ਗੱਲ ਸਾਡੇ ਨਾਲ ਕਰ ਬੀਬਾ ਤੂੰ ਖੁੱਲ ਕੇ। ਤੈਨੂੰ ਦੇਖਦਿਆਂ ਸਾਰ ਨੀ ਪਿਆਰ ਹੋ ਗਿਆ, ਮੁੰਡਾ ਮਾਪਿਆਂ ਦੇ ਕਹਿਣੇ ਵਿੱਚੋਂ ਬਾਹਰ ਹੋ ਗਿਆ। ਨੋਟ ਜਦੋਂ ਕੀਤਾ ਤੈਨੂੰ ਮੈਨੇ ਪਹਿਲੀ ਪਹਿਲੀ ਵਾਰ, ਤੇਰੇ ਨੈਣਾਂ ਵਾਲੇ ਤੀਰ ਮੇਰੇ ਹੋਏ ਆਰ ਪਾਰ। ਹੁਣ ਲੱਗਦਾ ਨੀ ਜੀ, ਹੁਣ ਲੱਗਦਾ ਨੀ ਜੀ, ਖੌਰੇ ਸਮਝ ਨਾ ਆਵੇ ਮੈਨੂੰ ਹੋ ਗਿਆ ਕੀ। ਤੇਰੇ ਸਿਲਕੀ ਜਿਹੇ ਵਾਲ, ਮੈਂ ਕਿਹਾ ਬਿੱਲੀ ਬਿੱਲੀ ਅੱਖ, ਅੱਜ ਤੈਨੂੰ ਮੈਂ ਵੀ ਦੱਸਣਾ ਏ ਪੂਰਾ ਪੂਰਾ ਸੱਚ। ਤੇਰੀ ਅੱਖ ਵਿੱਚੋਂ ਦੇਖ ਨੀ 47 ਦਿਖਦੀ, ਮੈਨੂੰ ਮੁੰਡਿਆਂ ਦੀ ਮੌਤ ਦੇਖ ਆ ਗਈ ਦਿਖਦੀ। ਤੇਰੀ ਤੋਰ ਨਾਲ ਦੇਖ ਨੀ ਮੈਂ ਗੱਡੀ ਤੋਰਦਾ, ਹੱਡ ਤੋੜਦਾ ਨੀ ਮੁੰਡਾ, ਹੱਡ ਤੋੜਦਾ ਤੇਰੇ ਕਾਨੇ ਮੁੰਡਾ ਗੱਡ ਤੋੜਦਾ, ਹੱਡ ਤੋੜਦਾ ਨੀ ਕਦੇ ਗੱਡ ਤੋੜਦਾ, ਤੇਰੇ ਕਰਕੇ ਰਕਾਨੇ ਮੁੰਡਾ ਹੱਡ ਤੋੜਦਾ। ਹੋਵੇ ਮਾਂ-ਬਾਪ ਦੀ ਕਦੇ ਮੂਹਰੇ ਨਹੀਂ ਬੋਲੀਦਾ, ਅਣਜਾਣ ਬੰਦੇ ਨੂੰ ਘਰ ਦਾ ਕੁੰਡਾ ਨਹੀਂ ਖੋਲੀਦਾ। ਜਿੰਨੀ ਮਰਜ਼ੀ ਗਲਤੀ ਹੋਵੇ ਛੋਟੀ ਭੈਣ ਦੀ, ਉਹਨੂੰ ਗਾਲ ਨਹੀਂ ਕੱਢੀਦੀ। ਲੱਖ ਸੋਹਣੀ ਹੋਵੇ ਘਰ ਵਾਲੀ, ਉਹਦੇ ਪਿੱਛੇ ਲੱਗ ਕੇ ਕਦੇ ਮਾਂ ਨਹੀਂ ਛੱਡੀਦੀ, ਮਾਂ ਨਹੀਂ ਛੱਡੀਦੀ। ਜੇ ਵਧੀਆ ਲੱਗੀ ਹਨਾ ਹੁੰਦਾ ਮੁਟਿਆਰੇ, ਤੇਰੇ ਨਖਰੇ ਤੇ ਅਸਲੇ ਦਾ ਕੰਮ ਕੁੜੀਏ, ਲੈਣੀ ਮੁੰਡਿਆਂ ਤੇ ਗੁੰਡਿਆਂ ਦੀ ਜਾਨ ਮੁਟਿਆਰੇ। ਐਨੀ ਤੱਤੀ ਜੋ ਤਸੀਰ ਤੂੰ ਐ ਰੱਖਦੀ, ਐਨੀ ਤੱਤੀ ਜੋ ਤਸੀਰ ਤੂੰ ਐ ਰੱਖਦੀ, ਐਸੇ ਕੰਮ ਤੇਰੇ ਚੱਲਦੇ ਆ।
ਨੇੜੇ। ਤੂੰ ਕਿਹੜਾ ਅਸਲੇ ਤੋਂ ਘੱਟ ਸੋਹਣੀਏ ਨੀ, ਕਾਹਤੋਂ ਅਸਲਾ ਰੱਖਦੀ ਐ ਨੇੜੇ? ਤੂੰ ਕਿਹੜਾ ਅਸਲੇ
ਵਾਰ ਤੇ ਨੀ ਤੇਰੇ ਤੇ, ਵਾਰ ਤੇ ਨੀ ਤੇਰੇ ਤੇ, ਐਵੇਂ ਕਿਉਂ ਬਲੇਮ ਲਾਉਂਦੀ ਫਿਰੇ ਮੇਰੇ ਤੇ, ਐਵੇਂ ਕਿਉਂ ਬਲੇਮ ਲਾਉਂਦੀ ਫਿਰੇ ਮੇਰੇ ਤੇ? ਹਉ ਬਣਦੇ ਨੀ ਲਾਉਂਦੀ ਜੋ ਬਲੇਮ ਮੇਰੇ ਤੇ, ਬਣਦੇ ਨੀ ਲਾਉਂਦੀ ਜੋ ਬਲੇਮ ਮੇਰੇ ਤੇ।
ਹੋਰ ਕੀ ਕਹਾਂ ਮੈਂ ਤੈਨੂੰ ਵੇ, ਲਾਰਿਆਂ 'ਚ ਰੱਖੇ ਮੈਨੂੰ ਵੇ।
ਨੀ ਜੱਜਮੈਂਟ ਰੋਂਗ ਲਾ ਗਈ ਤੂੰ, ਵਾਅਦਿਆਂ ਦੇ ਪੱਕੇ ਜੱਟ ਨੂੰ, ਅੱਖ ਨੂੰ ਐਵੇਂ ਮਾੜਾ ਦੱਸਦੀ।
ਦੱਸੂਗੀ, ਹਜੇ ਤਾਂ ਤੇਰੇ ਮੌਮ ਡੈਡ ਨੂੰ ਵੀ ਦੱਸੂਗੀ, ਸਟਾਂਕ ਤੇਰੀ ਘਰਦਿਆਂ ਮੂਹਰੇ ਰੱਖੂੰਗੀ, ਸਟਾਂਕ ਤੇਰੀ ਘਰਦਿਆਂ ਮੂਹਰੇ ਰੱਖੂੰਗੀ।
ਤੇਰੇ ਦਿਲ 'ਚ ਸ਼ੈਤਾਨੀ ਭੋਲਾਪਣ ਚਿਹਰੇ ਤੇ, ਭੋਲਾਪਣ ਚਿਹਰੇ ਤੇ, ਨੀ ਭੋਲਾਪਣ ਚਿਹਰੇ ਤੇ। ਹਉ ਐਵੇਂ ਕਿਉਂ ਬਲੇਮ ਲਾਉਂਦੀ ਫਿਰੇ ਮੇਰੇ ਤੇ, ਐਵੇਂ ਕਿਉਂ ਬਲੇਮ ਲਾਉਂਦੀ ਫਿਰੇ ਮੇਰੇ ਤੇ? ਹਉ ਬਣਦੇ ਨੀ ਲਾਉਂਦੀ ਜੋ ਬਲੇਮ ਮੇਰੇ ਤੇ, ਬਣਦੇ ਨੀ ਲਾਉਂਦੀ ਜੋ ਬਲੇਮ ਮੇਰੇ ਤੇ।
ਰਣਦੀਪ ਸਰ, ਲੱਕੀ ਡਰਾ ਵਾਸਤੇ ਰੈਡੀ ਹੋ ਜਾਓ।
ਊਗੀ ਜੇ ਹੋ ਮੈਂ ਨਜ਼ਰੀ ਨਾ ਆਇਆ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਬਹੁਤ ਇੱਕ ਵਾਰੀ ਤਾੜੀ।
ਮੇਰਾ ਨਾਮ ਜਸਲੀਨ ਕੌਰ ਹੈ ਜੀ।
ਕਿਹੜੇ ਸਕੂਲ ਤੋਂ ਆਏ ਹੋ ਜੀ?
ਆਦਰਸ਼ ਸਕੂਲ ਤੋਂ, ਬਾਰਦ ਖੁਰਦ ਤੋਂ।
ਹਾਂ, ਅੱਜ ਉਰੇ ਕੀ ਪ੍ਰੋਗਰਾਮ?
ਇੱਥੇ ਇੱਕ ਇਹਨਾਂ ਨੇ ਕਾਰਨੀਵਲ ਰੱਖਿਆ ਹੋਇਆ ਸੀ, ਬਹੁਤ ਸੋਹਣਾ ਲੱਗਿਆ ਬਹੁਤ ਉਰੇ ਆ ਕੇ ਇੱਥੇ।
ਕਿਹੜੇ ਕਾਲਜ ਨੇ ਰੱਖਿਆ ਸੀ?
ਆਸਰਾ ਕਾਲਜ ਨੇ।
ਕੀ ਦੇਖਿਆ ਅੱਜ ਉਰੇ, ਕੀ ਦੇਖੀ, ਕੀ ਤੁਹਾਨੂੰ ਸਭ ਤੋਂ ਵਧੀਆ ਕੀ ਲੱਗਿਆ ਜੀ?
ਮੈਨੂੰ ਉੱਥੇ ਨਾ ਇੱਕ ਸਟਾਲ ਲੱਗੀ ਹੋਈ ਸੀਗੀ, ਪੰਜਾਬੀ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰ ਰਹੀ ਸੀ, ਉਹ ਬਹੁਤ ਸੋਹਣੀ ਸੀ।
ਹਾਂ, ਕਿਵੇਂ ਮਾਣ ਕਰਦਾ ਵੀ ਇਹ ਜਿਹੇ ਪ੍ਰੋਗਰਾਮ ਹੋਰ ਕਰਦਾ ਰਹੇ, ਹੋਰ ਪ੍ਰੋਗਰਾਮ ਕਰਦਾ ਰਹੇ ਆਸਰਾ ਕਾਲਜ ਜੀ?
ਹਾਂਜੀ, ਸਾਨੂੰ ਉਮੀਦ ਆ ਵੀ ਉਹ ਆਸਰਾ ਕਾਲਜ ਜੇ ਹੋਰ ਪ੍ਰੋਗਰਾਮ ਕਰਦਾ ਰਹੂ ਤਾਂ ਅਸੀਂ ਦੁਬਾਰਾ ਵੀ ਫੇਰ ਆਵਾਂਗੇ।
ਮੇਰਾ ਨਾਮ ਕਮਲਪ੍ਰੀਤ ਕੌਰ ਹੈ ਜੀ। ਮੈਂ ਆਦਰਸ਼ ਸਕੂਲ 'ਚੋਂ ਆਈ ਆਂਗੀ, ਬਲਦ ਖੁਰਦ ਤੋਂ।
ਅੱਜ ਆਸਰਾ ਦੇ ਵਿੱਚ ਪ੍ਰੋਗਰਾਮ ਕਰਿਆ, ਕਿਵੇਂ ਦੇਖਦੇ?
ਬਹੁਤ ਵਧੀਆ ਸੀ, ਸਾਰਾ ਪ੍ਰਬੰਧ ਬਹੁਤ ਚੰਗਾ ਲੱਗਿਆ। ਅਸੀਂ ਇਹੀ ਉਮੀਦ ਕਰਦੇ ਹਾਂ ਵੀ ਹਰ ਸਾਲ ਇਹੋ ਜਿਹਾ ਹੀ ਉਹ ਹੁੰਦਾ ਰਹੇ, ਇਹੋ ਜਿਹੇ ਪ੍ਰਬੰਧ ਕਰਦੇ ਰਹਿਣ ਅਤੇ ਇਸ ਵਿਹੜੇ ਦੇ ਵਿੱਚ ਰੌਣਕ ਬਣੀ ਰਹੇ।
ਕਿਵੇਂ ਲੱਗਿਆ ਅੱਜ ਉਰੇ, ਕੀ ਕੀ ਪ੍ਰੋਗਰਾਮ ਦੇਖੇ, ਕੀ ਫੰਕਸ਼ਨ ਅਟੈਂਡ ਕਰਿਆ?
ਬਹੁਤ ਵਧੀਆ ਸੀ। ਇੱਥੇ ਖਾਣ ਪੀਣ ਦੀਆਂ ਵੀ ਸਟੋਲਾਂ ਸੀਗੀਆਂ, ਮਨੋਰੰਜਨ ਦੇ ਲਈ ਕਾਫੀ ਸਾਧਨ ਸੀਗੇ। ਬਹੁਤ ਹੀ ਬੱਚਿਆਂ ਨੇ, ਛੋਟੇ ਬੱਚਿਆਂ ਨੇ ਵੀ ਵਿਗਿਆਨ 'ਤੇ ਵੀ ਬਹੁਤ ਬਣਾਏ ਹੋਏ ਸੀਗੇ, ਬਾਇਓਲੋਜੀ ਦੇ ਵੀ ਕਈ ਸਟਰਕਚਰ ਬਣਾਏ ਹੋਏ ਨੇਗੇ ਉਰੇ ਬੱਚਿਆਂ ਨੇ। ਹੋਰ ਵੀ ਬਹੁਤ ਵਧੀਆ ਉਹ ਸੀਗੇ ਜੀ ਸਾਰੇ ਕਿਤੇ।
ਕਿਹੜੇ ਸਕੂਲ ਵੱਲੋਂ ਆਏ?
ਅਸੀਂ ਆਦਰਸ਼ ਸਕੂਲ 'ਚੋਂ ਆਏ, ਬਲਦ ਖੁਰਦ।
ਕਿਵੇਂ ਲੱਗਿਆ ਉਰੇ ਤੁਹਾਨੇ, ਕੀ ਆਪਦੀ ਕੋਈ ਕਰੀ ਆਪਦੀ ਪਰਫਾਰਮੈਂਸ ਕੋਈ ਇੱਥੇ ਸੁਣੋ? ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ?
ਨੈਕਸਟ ਟਾਈਮ ਕਰਾਂਗੇ ਅਸੀਂ, ਆਹ ਉਮੀਦ ਕਰਦੇ ਹਾਂ ਵੀ ਅਸੀਂ ਪਾਰਟੀਸਪੇਟ ਕਰੀਏ ਨੈਕਸਟ ਈਅਰ।
ਮੇਰਾ ਨਾਮ ਪ੍ਰਦੀਪ ਸਿੰਘ ਜੀ।
ਪ੍ਰਦੀਪ ਜੀ, ਅੱਜ ਉਰੇ ਆਸਰਾ ਸਕੂਲ ਵੱਲੋਂ ਇੱਕ ਨਿਵੇਕਲੀ ਪਹਿਲ ਕੀਤੀ ਹੈ, ਬਾਹਰਲੇ ਸਕੂਲਾਂ ਦੇ ਬੱਚੇ ਵੀ ਆਏ, ਆਸਰਾ ਦੇ ਆਪਦੇ ਸਕੂਲ ਸਟੂਡੈਂਟ ਵਗੈਰਾ ਨੇ ਵੀ ਇੰਜੋਏ ਕਰਿਆ, ਕਿਵੇਂ ਦੇਖਦੇ ਹੋ ਪ੍ਰੋਗਰਾਮ?
ਸਰ, ਇਹ ਬਹੁਤ ਵਧੀਆ ਅਰੇਂਜਮੈਂਟ ਕੀਤਾ ਗਿਆ ਜੀ। ਬਾਹਰਲੇ ਆਊਟਸਾਈਡਰਸ ਬੁਲਾਏ ਗਏ ਨੇ ਤੇ ਬੱਚਿਆਂ ਵਾਸਤੇ ਵਧੀਆ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਜੀ। ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹਿਣ ਤਾਂ ਕਾਲਜ ਬਹੁਤ ਉੱਚੇ ਪੱਧਰ 'ਤੇ ਜਾਊਗਾ ਜੀ। ਤੇ ਇੱਥੇ ਬਹੁਤ ਅਲੱਗ-ਅਲੱਗ ਐਕਟੀਵਿਟੀ ਕੀਤੀ ਗਈਆਂ ਨੇ ਜੀ ਸਕੂਲਾਂ ਵੱਲੋਂ ਤੇ ਸਟੂਡੈਂਟਸ ਵੱਲੋਂ। ਕਿਸੇ ਨੇ ਗਾਣਾ ਗਾਇਆ, ਕਿਸੇ ਨੇ ਡਾਂਸ ਜੀ। ਬਹੁਤ ਵਧੀਆ ਪ੍ਰੋਗਰਾਮ ਹੈ ਜੀ। ਪ੍ਰਿੰਸੀਪਲ ਸਾਹਿਬ ਦਾ ਦਿਲੋਂ ਧੰਨਵਾਦ ਹੈ ਜੀ।
ਅਸੀਂ ਦੇਖਦੇ ਹਾਂ ਵੀ ਬੱਚੇ ਪਹਿਲਾਂ ਅੱਗੇ ਸਿੰਗਰਾਂ ਨੂੰ ਸੁਣਨ ਆਉਂਦੇ, ਪਰ ਬੱਚੇ ਅੱਜ ਆਪ ਪਰਫਾਰਮੈਂਸ ਕਰਦੇ ਦੇਖ ਕੇ ਕਿਵੇਂ ਲੱਗਿਆ?
ਉਹ ਐਦਾਂ ਹੀ ਗੱਲ ਵੀ ਹੁਣ ਸਮਾਂ ਬਦਲਦਾ ਜਾ ਰਿਹਾ ਜੀ, ਜਿਹੜੇ ਨਵੇਂ ਬੱਚੇ ਨੇ ਉਹ ਉੱਠ ਰਹੇ ਨੇ ਜੀ, ਆਪਦੀ ਆਪਦੀ ਯੋਗਤਾ ਦਿਖਾ ਰਹੇ ਨੇ ਜੀ। ਇਸ ਕਰਕੇ ਬਹੁਤ ਵਧੀਆ ਪ੍ਰੋਗਰਾਮ ਹੈ ਜੀ।
Thank you.
ਮੇਰਾ ਨਾਮ ਦਮਨਪ੍ਰੀਤ ਕੌਰ ਹੈ। ਮੈਂ ਆਸਰਾ ਇੰਸਟੀਚਿਊਟ ਦੇ ਵਿੱਚ BA last year ਦੀ ਸਟੂਡੈਂਟ ਹਾਂ। ਅੱਜ ਸਾਡੇ ਕਾਲਜ ਵਿੱਚ ਬਹੁਤ ਹੀ ਵਧੀਆ ਫੇਟ ਕਰਵਾਇਆ ਜਾ ਰਿਹਾ ਹੈ, ਜਿਸ ਨਾਲ ਸਾਡੇ ਆਸਰਾ ਕਾਲਜ ਦੇ ਬਹੁਤ ਸਾਰੇ ਵਿਦਿਆਰਥੀ ਬਹੁਤ ਖੁਸ਼ ਹਨ ਅਤੇ ਬਹੁਤ ਵਧੀਆ ਪ੍ਰੋਗਰਾਮ ਹੈ ਅਤੇ ਸਾਡੇ ਸਾਰੇ ਟੀਚਰਸ ਵੱਲੋਂ ਬਹੁਤ ਸਾਰੇ ਐਂਟਰਟੇਨਮੈਂਟ ਚੀਜ਼ਾਂ ਨੇਗੀਆਂ, ਡਾਂਸ ਨੇ, ਸਿੰਗਿੰਗ ਲਈ ਬਹੁਤ ਵਧੀਆ ਲੱਗ ਰਿਹਾ। ਆਸਰਾ ਕਾਲਜ ਸਕੂਲ ਵੱਲੋਂ ਵੀ ਸਾਡੇ ਬਹੁਤ ਸਾਰੇ ਹੋਰ ਸਕੂਲਾਂ ਨੂੰ ਬੁਲਾਇਆ ਜਾ ਰਿਹਾ, ਜਿਸ ਨਾਲ ਬਹੁਤ ਸਾਰਾ ਵਧੀਆ ਪ੍ਰੋਗਰਾਮ ਬਣ ਰਿਹਾ ਹੈ, ਜਿਸ ਨਾਲ ਸਾਡਾ ਮਾਹੌਲ ਵੀ ਬਹੁਤ ਅੱਜ ਕੱਲ੍ਹ ਦਾ ਵਧੀਆ ਚੱਲ ਰਿਹਾ ਹੈਗਾ। ਸਾਡੇ ਸਰ ਵੱਲੋਂ, ਟੀਚਰਸ ਵੱਲੋਂ ਸਾਡੇ ਸਾਰੇ ਸਟੂਡੈਂਟਸ ਲਈ, ਬੱਚਿਆਂ ਲਈ ਝੂਲਿਆਂ ਵਗੈਰਾ ਦਾ ਅਤੇ ਸਟੋਲਸ ਦਾ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਹੈ। ਸਾਨੂੰ ਬਹੁਤ ਸਾਰੀ ਖੁਸ਼ੀ ਹੈ ਵੀ ਅਸੀਂ ਅੱਜ ਇਸ ਕਾਲਜ ਦੇ ਵਿੱਚ ਵਿਦਿਆਰਥੀ ਹਾਂ ਅਤੇ ਸਾਡਾ ਲਾਸਟ ਈਅਰ, ਬਟ ਅਸੀਂ ਇਸ ਕਾਲਜ ਨੂੰ ਬਹੁਤ ਜ਼ਿਆਦਾ ਮਾਣ ਕਰਦੇ ਹਾਂ ਵੀ ਅਸੀਂ ਇਸ ਦੇ ਸਟੂਡੈਂਟ ਹਾਂ ਅਤੇ ਅੱਜ ਵੀ ਅਸੀਂ ਇੱਥੇ ਬਹੁਤ ਖੁਸ਼ ਹਾਂ ਅਤੇ ਅੱਗੇ ਵੀ ਹਮੇਸ਼ਾ ਆਉਂਦੇ ਰਵਾਂਗੇ ਅਤੇ ਬੱਚਿਆਂ ਨੂੰ ਐਵੇਂ ਐਂਟਰਟੇਨਮੈਂਟ ਕਰਦੇ ਰਵਾਂਗੇ। Thank you.
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਇਕਬਾਲ ਜੀ, ਅੱਜ ਆਸਰਾ ਕਾਲਜ ਵੱਲੋਂ ਪ੍ਰੋਗਰਾਮ ਕੀਤਾ ਗਿਆ, ਵੱਖ-ਵੱਖ ਸਕੂਲਾਂ ਦੇ ਬੱਚੇ ਬੁਲਾਏ ਗਏ ਸਰਕਾਰੀ ਦੇ, ਕਿਵੇਂ ਦੇਖਦੇ?
ਦੇਖੋ ਜੀ, ਪਹਿਲਾਂ ਤਾਂ ਇਹ ਆਸਰਾ ਕਾਲਜ ਬਾਰੇ ਮੈਂ ਥੋੜ੍ਹੇ ਲਈ ਦੱਸ ਰਿਹਾ, ਸ਼ਾਰਟਲੀ ਦੱਸ ਰਿਹਾ। ਜਿਹੜਾ ਇਹ ਆਸਰਾ ਕਾਲਜ ਆ, ਹਰੇਕ ਸਾਲ ਕਈ ਫੰਕਸ਼ਨ ਆਰਗੇਨਾਈਜ਼ ਕਰਦੀ ਹੈ ਉਰੇ ਦੀ ਜਿਹੜੀ ਸੁਸਾਇਟੀ ਆ, ਠੀਕ ਹੈ ਜੀ। ਉਰੇ ਜਿਹੜਾ ਇਹ ਕਾਰਨੀਵਲ ਅੱਜ ਮੇਲਾ 2025 ਦਾ ਹੋ ਰਿਹਾ ਹੈ ਫੈਸਟੀਵਲ, ਤੇ ਇੱਥੇ ਸਾਰਿਆਂ ਨੂੰ ਬੁਲਾਇਆ ਗਿਆ, ਆਊਟਸਾਈਡਰ ਨੇ ਉਹ ਵੀ ਆਏ ਨੇ ਤੇ ਮਾਪੇ ਪੇਰੈਂਟਸ ਵੀ ਆਏ ਨੇ ਸਾਰਿਆਂ ਦੇ, ਤੇ ਉਰੇ ਝੂਲੇ ਵਗੈਰਾ ਵੀ ਤੇ ਸਕੂਲਾਂ ਦੇ ਵੀ, ਕਈ ਸਕੂਲਾਂ ਦੇ ਵੀ ਬੱਚੇ ਉਰੇ ਆਏ ਨੇ। ਦੇਖੋ ਉਰੇ ਤੁਸੀਂ ਸਟਾਲਾਂ ਲੱਗੀਆਂ ਹੋਈਆਂ ਨੇ, ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਉਹ ਵੀ ਕਾਲਜ ਵੱਲੋਂ ਬੱਚਿਆਂ ਦੇ ਲੈ ਕੇ ਜਾ ਰਹੇ ਨੇ। ਕਾਲਜ ਵੱਲੋਂ ਸਟਾਲਾਂ ਲਗਾਈਆਂ ਗਈਆਂ ਨੇ, ਬੱਚੇ ਨੂੰ ਜਿੰਨਾ ਵੀ ਪ੍ਰੋਫਿਟ ਹੋਊਗਾ ਉਹ ਸਟਾਲ ਦੇ ਵਿੱਚੋਂ ਉਹ ਬੱਚੇ ਖੁਦ ਆਪ ਰੱਖਣਗੇ।
ਹਾਂਜੀ, ਤੇ ਕਾਰਨੀਵਲ ਤੁਸੀਂ ਦੇਖ ਲਓ, ਇੰਨਾ ਕਰਾਊਡ ਆ ਤੇ ਬਹੁਤ ਇੰਜੋਏ ਕਰ ਰਹੇ ਨੇ। ਵੱਖ-ਵੱਖ ਗਾਇਕ ਆਏ ਹੋਏ ਨੇ ਜੀ, ਹਨਾ, ਉਹ ਵੀ ਪਰਫਾਰਮ ਕਰ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਦੇਖ ਲਓ, ਝੂਲੇ ਵਗੈਰਾ ਲੱਗੇ ਹੋਏ ਨੇ, ਹਨਾ, ਆਪਣੇ ਕਾਲਜ ਦੇ ਵਿੱਚ। ਇਹ ਆਸਰਾ ਕਾਲਜ ਜਿਹੜਾ ਚੰਨੋ ਟੋਲ ਪਲਾਜ਼ਾ, ਉਹਦੇ ਰੋਡ ਦੇ ਉੱਪਰ ਸਥਿਤ ਆ। ਬਹੁਤ ਸੋਹਣਾ ਕਾਲਜ ਆ। ਇੱਥੇ ਜਿਹੜੀ ਸਟੱਡੀ ਆ ਤੇ ਨਾਲ ਨਾਲ ਮਨੋਰੰਜਨ ਵੀ ਜਿਹੜਾ ਸਾਧਨ ਆ, ਉਹ ਵੀ ਉਰੋਂ ਦੀ ਸੁਸਾਇਟੀ ਵੱਲੋਂ ਹਰ ਸਾਲ ਦੇ ਵਿੱਚ ਤਕਰੀਬਨ ਤਿੰਨ ਚਾਰ ਪ੍ਰੋਗਰਾਮ ਆਰਗੇਨਾਈਜ਼ ਕਰਦੀ ਆ। ਤੇ ਜਿਹੜਾ ਜਿਸ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਦੇ ਜਿਹੜਾ ਅੱਜ ਕੱਲ੍ਹ ਡਿਪਰੈਸ਼ਨ ਦਾ ਸ਼ਿਕਾਰ ਆ, ਉਹਨੂੰ ਰਿਮੂਵ ਕਰਨ ਲਈ ਕਾਲਜ ਦੇ ਵਿੱਚ ਵੱਖੋ ਵੱਖ ਪ੍ਰੋਗਰਾਮ, ਜਿਵੇਂ ਅੱਜ ਤੁਸੀਂ ਕਾਰਨੀਵਲ ਮੇਲਾ ਦੇਖ ਰਹੇ ਹੋ, ਦੇਖੋ ਕਿੰਨੇ ਇੰਜੋਏ ਕਰ ਰਹੇ ਨੇ ਬੱਚੇ। ਪੜ੍ਹਾਈ ਦੇ ਨਾਲ ਨਾਲ ਆਪਣਾ ਜਿਹੜਾ ਮੈਂਟਲੀ ਲੈਵਲ ਆ, ਉਹਨੂੰ ਰਿਮੂਵ ਕਰਨ ਲਈ ਬੱਚੇ ਅੱਜ ਇੰਜੋਏ ਕਰ ਰਹੇ ਨੇ। ਪੰਜਾਬੀ ਡਾਂਸ, ਫੋਕ ਮਿਊਜ਼ਿਕ ਸਾਰੇ ਤੇ ਉਰੇ ਹੋ ਰਿਹਾ।
ਮੇਰਾ ਨਾਮ ਹੈ ਜੀ ਬਿਕਰਮਜੀਤ ਸਿੰਘ, ਮੈਂ AIAS ਦਾ ਪ੍ਰੋਫੈਸਰ ਹਾਂ ਤੇ ਅੱਜ ਸਾਡੇ ਕਾਲਜ ਦੇ ਵਿੱਚ ਦੂਜੀ ਵਾਰੀ ਫੇਰ ਮੇਲਾ ਲੱਗਿਆ ਗਾ। ਪਿਛਲੇ ਸਾਲ ਵੀ ਮੇਲਾ ਲੱਗਿਆ ਸੀ, ਪਿਛਲੇ ਸਾਲ ਨਾਲੋਂ ਵੱਧ ਇਸ ਵਾਰ ਵਿਦਿਆਰਥੀ ਆਏ ਨੇ। ਹੋਰ ਸਕੂਲਾਂ ਤੋਂ ਵੀ ਵਿਦਿਆਰਥੀ ਆਏ ਨੇ, ਜਿਹੜੇ ਕਿ ਉਰੇ ਬਹੁਤ ਜ਼ਿਆਦਾ ਇੰਜੋਏ ਕੀਤਾ। ਝੂਲੇ ਲੱਗੇ ਹੋਏ ਨੇ, ਖਾਣ ਪੀਣ ਦੀਆਂ ਸਟਾਲਾਂ ਨੇ, ਗੇਮਸ ਨੇ ਤੇ ਸਾਡੇ ਕਾਲਜ ਦੇ ਵਿਦਿਆਰਥੀਆਂ ਨੇ ਵੀ ਉਰੇ ਬਹੁਤ ਵਧੀਆ ਇੰਜੋਏ ਕੀਤਾ ਤੇ ਲਾਈਵ ਸਿੰਗਿੰਗ ਹੁਣ ਸੁਣ ਰਹੇ ਨੇ ਤੇ ਬਹੁਤ ਸਾਰੀਆਂ ਗੇਮਸ ਦੇ ਵਿੱਚ ਪਾਰਟੀਸਪੇਟ ਕੀਤਾ। ਕਈਆਂ ਨੇ ਕਾਫੀ ਗਿਫਟ ਵੀ ਜਿੱਤੇ ਨੇ ਤੇ ਸਾਡੇ ਕਾਲਜ ਦੇ ਵਿੱਚ ਪ੍ਰਦਰਸ਼ਨੀ ਲੱਗੀ ਹੋਈ ਹੈ ਜੀ ਪ੍ਰੋਜੈਕਟਾਂ ਦੀ। ਉਹਦੇ ਵਿੱਚ ਸਾਡੇ ਇੰਜੀਨੀਅਰਿੰਗ ਡਿਪਾਰਟਮੈਂਟ ਦਾ ਬਹੁਤ ਵੱਡਾ ਸਹਿਯੋਗ ਆ ਤੇ ਸਾਡੇ ਬਹੁਤ ਸਾਰੇ ਵਿਦਿਆਰਥੀਆਂ ਨੇ ਸਟਾਲਾਂ ਖੁਦ ਲੈ ਕੇ ਫਾਸਟ ਫੂਡ ਦੀਆਂ ਲਾਈਆਂ ਨੇ ਤੇ ਇੱਕ ਬਿਜ਼ਨਸ ਦੇ ਬਾਰੇ ਉਹਨਾਂ ਨੇ ਸਿੱਖਿਆ ਲਈ ਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਅਗਲੀ ਵਾਰੀ ਵੀ ਇਹ ਤੋਂ ਵਧੀਆ ਮੇਲਾ ਹੋਊਗਾ। ਮੈਂ ਸਾਡੇ ਚੇਅਰਮੈਨ ਸਰ ਦਾ, MD sir ਦਾ ਤੇ ਸਾਡੇ ਸਾਰੇ ਪ੍ਰਿੰਸੀਪਲਸ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਦੂਜੀ ਵਾਰੀ ਇਹ ਮੇਲਾ ਫੇਰ ਕਰਾਇਆ। ਮੈਂ ਉਮੀਦ ਕਰਦਾ ਕਿ ਇਸ ਤੋਂ ਅਗਲੇ ਸਾਲ ਹੋਰ ਵੀ ਜ਼ਿਆਦਾ ਵਧੀਆ ਮੇਲਾ ਹੋਵੇਗਾ। Thank you.
ਮੈਂ ਡਾਕਟਰ RK Goyal, chairman ਆਸਰਾ ਕਾਲਜ। ਅੱਜ ਆਸਰਾ ਦੇ ਵਿਹੜੇ ਸਾਡਾ ਸਾਲਾਨਾ ਕਾਰਨੀਵਾਲ, ਜਿਸ ਨੂੰ ਅਸੀਂ ਮੇਲਾ ਕਹਿੰਦੇ ਹਾਂ, ਉਹਦਾ ਆਗਾਜ਼ ਹੋਇਆ। ਇਹਦੇ ਵਿੱਚ ਟੈਕਨੀਕਲ ਇਵੈਂਟ ਸੀਗੀਆਂ, ਇੰਜੀਨੀਅਰਿੰਗ ਦੇ ਬੱਚਿਆਂ ਨੇ ਜੋ ਆਪਣੇ ਲੇਟੈਸਟ ਪ੍ਰੋਜੈਕਟਸ ਬਣਾਏ ਹੋਏ ਨੇ, ਉਹਦੀ ਪ੍ਰਦਰਸ਼ਨੀ ਸੀ। ਨਾਲ ਛੋਟੇ ਬੱਚਿਆਂ ਵਾਸਤੇ ਝੂਲੇ ਤੋਂ ਲੈ ਕੇ ਐਂਟਰਟੇਨਮੈਂਟ ਦਾ ਪੂਰਾ ਇੰਤਜ਼ਾਮ ਸੀਗਾ। ਬੈਂਡ ਬੱਚਿਆਂ ਨੇ ਮੰਗਵਾਇਆ ਹੋਇਆ ਸੀਗਾ। ਇਹੀ ਇੱਕ ਵੱਡਾ ਸਾਡਾ ਫੰਕਸ਼ਨ ਹੁੰਦਾ ਜਿਹਦੇ ਵਿੱਚ ਬੱਚੇ ਐਂਟਰਟੇਨਮੈਂਟ ਵੀ ਕਰਦੇ ਹਨ, ਫੂਡ ਦੀਆਂ ਸਟਾਲਸ ਲੱਗਦੀਆਂ ਨੇ ਅਤੇ ਨਾਲ ਹੀ ਆਪਣਾ ਜੋ ਟੈਕਨੀਕਲ ਦਾ ਅਤੇ ਸਾਇੰਸ ਦਾ ਜੋ ਉਹਨਾਂ ਨੇ ਆਪਣਾ ਪ੍ਰਦਰਸ਼ਨ ਕਰਨਾ ਹੁੰਦਾ ਅਤੇ ਉਸ ਦਾ ਵੀ ਇਹ ਸਾਰਾ ਇੱਕ ਬਲੈਂਡ ਹੁੰਦਾ।
ਇਹ ਸਾਰੇ ਪ੍ਰੋਗਰਾਮ ਵਾਸਤੇ ਜੋ ਬੱਚਿਆਂ ਨੇ ਇੰਨਾ ਉਤਸ਼ਾਹ ਦਿਖਾਇਆ, ਮੈਂ ਉਹਦੇ ਵਾਸਤੇ ਬੱਚਿਆਂ ਨੂੰ ਬਹੁਤ ਵਧਾਈ ਦਿੰਦਾ ਅਤੇ ਨਾਲ ਹੀ ਐਪਰੀਸ਼ੀਏਟ ਕਰਦਾ ਟੀਮ ਆਸਰਾ ਨੂੰ, ਜਿਨ੍ਹਾਂ ਨੇ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਨੂੰ ਸਿਰੇ ਲਗਾਇਆ। ਨਾਲ ਹੀ ਮੈਂ ਸਾਰੀ ਪ੍ਰੈਸ ਦਾ ਅਤੇ ਸਾਡੇ ਐਡਮਿਨਿਸਟ੍ਰੇਸ਼ਨ ਦਾ, ਪੁਲਿਸ ਡਿਪਾਰਟਮੈਂਟ ਦਾ, ਜਿਨ੍ਹਾਂ ਨੇ ਸਾਨੂੰ ਇਹ ਫੰਕਸ਼ਨ ਨੂੰ ਡਿਸਪਲਨ ਦੇ ਵਿੱਚ ਕਰਾਉਣ ਦੇ ਵਿੱਚ ਸਾਡੀ ਪੂਰੀ ਮਦਦ ਕੀਤੀ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। Thank you.
College ਵੱਲੋਂ ਸਿਰਫ ਆਪਣੇ ਕਰ ਸਕਦਾ, ਪਰ ਇਸ ਵਾਰ ਅਸੀਂ ਨਿਵੇਕਲੀ ਪਹਿਲ ਦੇਖੀ ਵੀ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਬੁਲਾਇਆ ਗਿਆ, ਜਿਨ੍ਹਾਂ ਨੇ ਐਪਰੀਸ਼ੀਏਟ ਕੀਤਾ ਕਿ ਬੱਚੇ ਨੇ ਗੇਮਸ ਦੇਖੀਆਂ, ਖਾਣ ਪੀਣ ਦੇ ਸਟਾਲਾਂ ਲੱਗੀਆਂ ਸੀ, ਬਹੁਤ ਵਧੀਆ ਆਸਰਾ ਦਾ ਆਪਦਾ ਵੀ ਦਿਖਾਇਆ ਗਿਆ ਤੇ ਹੋਰ ਬੱਚੇ ਵੀ ਆਪਦਾ ਪਰਫਾਰਮੈਂਸ ਵੀ ਕਰਦੇ ਨਜ਼ਰ ਆਏ ਸਰਕਾਰੀ ਸਕੂਲਾਂ ਦੇ ਆ ਕੇ ਇੱਕ ਪ੍ਰਾਈਵੇਟ ਸਕੂਲ 'ਚ।
ਦੇਖੋ, ਅਸੀਂ ਸਾਰੇ ਚਾਹੇ ਸਰਕਾਰੀ ਸਕੂਲ ਹੈ, ਚਾਹੇ ਕਾਲਜ ਹੈ, ਚਾਹੇ ਪ੍ਰਾਈਵੇਟ ਹੈ, ਅਸੀਂ ਸਾਰੇ ਇੱਕੋ ਹੀ, ਜਿਵੇਂ ਸਾਡੀ ਸਰਸਵਤੀ ਮਾਤਾ ਦੇ ਜਾਏ ਹਾਂ। ਅਸੀਂ ਸਾਰੇ ਹੀ ਵਿੱਦਿਆ ਦਾ ਮਿਆਰ ਉੱਪਰ ਚੱਕਣ ਵਾਸਤੇ ਸਾਰੇ ਹੀ ਪ੍ਰਯਾਸਰਤ ਹਾਂ ਅਤੇ ਇੱਕ ਪਲੇਟਫਾਰਮ 'ਤੇ ਅੱਜ ਸਾਰਿਆਂ ਨੇ ਆਪਦੀਆਂ ਆਪਦੀਆਂ ਪ੍ਰੈਜੈਂਟੇਸ਼ਨ ਦਿੱਤੀਆਂ। ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਜੋ ਵਧੇਰੀਆਂ ਵੱਡੀਆਂ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ, ਸਟੇਜ ਪ੍ਰੋਗਰਾਮਾਂ ਦੇ ਵਿੱਚ, ਸਾਇੰਸ ਐਗਜ਼ੀਬਿਸ਼ਨ ਦੇ ਵਿੱਚ ਹਿੱਸਾ ਲਿਆ, ਸਾਨੂੰ ਬਹੁਤ ਅੱਛਾ ਲੱਗਿਆ। ਇਹ ਦੋ ਮੋਢੇ ਨਾਲ ਮੋਢਾ ਦੇ ਨਾਲ ਰਲਾ ਕੇ ਚੱਲਣ ਵਾਲੇ ਹੀ ਦੋ ਪਹਿਲੂ ਨੇ, ਚਾਹੇ ਸਰਕਾਰੀ ਹੈ ਚਾਹੇ ਪ੍ਰਾਈਵੇਟ ਅਦਾਰਾ ਹੈ, ਪਰ ਸਾਡਾ ਮੰਤਵ ਇੱਕ ਹੁੰਦਾ ਹੈ। ਤਾਂ ਕਰਕੇ ਮੈਂ ਬਹੁਤ ਐਪਰੀਸ਼ੀਏਟ ਕਰਦਾ ਜਿਹੜੇ ਵੱਖ-ਵੱਖ ਸਕੂਲਾਂ ਦੇ ਪ੍ਰਿੰਸੀਪਲਸ ਅਤੇ ਸਟਾਫ ਜਿਨ੍ਹਾਂ ਨੇ ਅੱਜ ਇੱਥੇ ਸ਼ਿਰਕਤ ਕੀਤੀ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। Thank you.
Sir, ਅੱਜ ਆਸਰਾ ਵੱਲੋਂ ਬਹੁਤ ਨਿਵੇਕਲੀ ਪਹਿਲ ਕੀਤੀ ਗਈ ਹੈ, ਜਿੱਥੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਤਾਂ ਪ੍ਰੋਗਰਾਮ ਦੇਖਿਆ ਜੀ, ਪਰ ਸਰਕਾਰੀ ਸਕੂਲਾਂ ਦੇ ਬੱਚੇ ਵੀ ਬੁਲਾਏ ਗਏ ਨੇ। ਤੁਸੀਂ ਵਿਜ਼ਿਟ ਕੀਤਾ, ਕਿਵੇਂ?
ਦੇਖੋ, ਹਿੰਦੁਸਤਾਨ ਦਾ ਜਿਹੜਾ ਮੇਨ ਇੰਸਟੀਚਿਊਟਾਂ ਦਾ ਵਿੱਚੋਂ ਗਰੁੱਪ ਵਿੱਚੋਂ ਆਸਰਾ ਗਰੁੱਪ, ਜੋ ਕਿ ਅੱਜ ਦੀ ਇਸ ਭਾਰਤ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਆਪਣਾ ਵੱਖਰਾ ਨਾਮ ਬਣਾ ਚੁੱਕਿਆ। ਇਸ ਇੰਸਟੀਚਿਊਟ ਦੇ ਵਿੱਚ ਵੱਖ-ਵੱਖ ਜਿਹੜਾ ਆਪਣਾ ਕੋਰਸਸ, ਕਲਾਸਾਂ ਨੇ, ਜੋ ਕਿ ਦੱਸਣ ਦੇ ਆਪਣਾ ਕੋਈ ਗੁਰੇਜ਼ ਨਹੀਂ ਹੈ। ਅੱਜ ਉਸ ਦੇ ਕਾਰਨੀਵਲ ਦੇ ਵਿੱਚ ਇੱਥੇ ਮੈਨੂੰ ਆ ਕੇ ਸ਼ਾਮਲ ਹੋ ਕੇ ਜੋ ਸਾਨੂੰ ਇਹਨਾਂ ਨੇ ਇਨਵਾਈਟ ਕੀਤਾ, ਮੇਰੇ ਨਾਲ ਡੀਐਸਪੀ ਸਾਹਿਬ ਰਾਹੁਲ ਜੀ ਨੇ, ਸਾਡੇ ਬੰਟੀ ਨੇ, ਮੇਰੇ ਬਚਪਨੀ ਦੋਸਤ ਵੀ ਨੇ, ਜੇ ਚੇਅਰਮੈਨ ਸਾਹਿਬ ਨੇ, ਭਾਈ ਸਾਹਿਬ ਨਾਲ ਖੜ੍ਹੇ ਆ, ਭਤੀਜ ਸਾਹਿਬ ਸਾਡੇ ਨਾਲ ਖੜ੍ਹੇ ਆ। ਅੱਜ ਇੱਥੇ ਆ ਕੇ ਦੇਖਿਆ ਵੀ ਇਹ ਕਿਉਂਕਿ ਬੜਾ ਰੇਅਰ ਫੰਕਸ਼ਨ ਹੁੰਦੇ ਨੇ ਇਹ ਆਪਣਾ ਇੱਦਾਂ ਦੇ ਇੰਸਟੀਚਿਊਟਾਂ ਦੇ ਵਿੱਚ, ਜੋ ਕਿ ਅੱਜ ਅਸੀਂ ਇੱਥੇ ਬੜਾ ਇੰਜੋਏ ਕੀਤਾ। ਬੱਚਿਆਂ ਨੇ ਅੱਜ ਵੱਖ-ਵੱਖ ਸਟਾਲ ਲਗਾਏ ਸੀਗੇ, ਚਾਹੇ ਉਹ ਕੋਈ ਸਕਿੱਲਸ ਦੇ ਸੀ, ਚਾਹੇ ਆਪਣਾ ਕੋਈ ਫੂਡ ਦੇ, ਆਪਣਾ ਕੇਕ ਵਗੈਰਾ, ਜਿੱਦਾਂ ਕੋਈ ਹਰ ਤਰ੍ਹਾਂ ਦਾ ਜੋ ਬੱਚਿਆਂ ਦੇ ਵਿੱਚ ਇੱਕ ਵੱਖਰਾ ਤੌਰ 'ਤੇ ਦੇਖਣ ਨੂੰ ਮਿਲਿਆ। ਅਤੇ ਆਸਰਾ ਗਰੁੱਪ ਵੱਲੋਂ ਬੜਾ, ਕਹਿੰਦੇ ਨੇ ਪੰਜਾਬੀ, ਖੁੱਲ੍ਹਾ ਖਰਚਾ ਕੀਤਾ ਜਾਂਦਾ ਤਾਂ ਜੋ ਬੱਚੇ ਨੇ ਇੱਥੇ ਆਪਣਾ ਇੰਜੋਏ ਕਰ ਸਕਣ। ਤੁਸੀਂ ਦੇਖ ਹੀ ਰਹੇ ਹੋ ਝੂਲੇ, ਜੋ ਸਾਰਾ ਇੰਟਰਟੇਨਮੈਂਟ ਦੇ ਸਾਧਨ ਨੇ, ਅੱਛਾ ਅੱਛਾ ਲਾਈਵ ਬੈਂਡ ਨੇ, ਬੜੇ ਇਹਨਾਂ ਨੇ ਜਿੱਦਾਂ ਮਜੀਸ਼ੀਅਨ ਵਗੈਰਾ, ਜਿਹੜੇ ਰੈਪਰ ਨੇ, ਸਿੰਗਰ ਨੇ ਟੋਪ ਦੇ, ਜੋ ਅੱਜ ਕੱਲ੍ਹ ਬੱਚੇ ਲਾਈਕ ਕਰਦੇ ਨੇ, ਉਹ ਅੱਜ ਇੱਥੇ ਮੈਂ ਮਿਲਿਆ ਦੇਖਣ ਨੂੰ। ਅਤੇ ਮੈਂ ਆਸਰਾ ਗਰੁੱਪ ਦੇ ਚੇਅਰਮੈਨ ਸਾਹਿਬ ਨੂੰ, ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਆਏ ਨੇ, ਉਹਨਾਂ ਦਾ ਜਿਹੜੇ ਸਟਾਫ ਹੈ, ਪ੍ਰਿੰਸੀਪਲ ਸਾਹਿਬ ਨੇ, ਜੋ ਸਾਰੇ ਵੱਖ-ਵੱਖ, ਚਾਹੇ ਉਹ ਬੀਐਡ ਹੈ, ਚਾਹੇ ਦੂਸਰੇ ਜਿਹੜੇ ਆਪਣਾ ਸਬਜੈਕਟਾਂ ਦੇ ਟੀਚਰਸ ਨੇ, ਉਹਨਾਂ ਨੇ ਅੱਜ ਇੱਕ ਬਹੁਤ ਜਿਹੜੀ ਹੈਗੀ ਆ ਮਿਹਨਤ ਨਾਲ ਇਸ ਪ੍ਰੋਗਰਾਮ ਸਫਲ ਕੀਤਾ ਤੇ ਮੈਂ ਆਪਣੇ ਵੱਲੋਂ ਇਸ ਗਰੁੱਪ ਨੂੰ, ਆਸਰਾ ਗਰੁੱਪ ਆਫ ਇੰਸਟੀਚਿਊਟ ਨੂੰ ਬਹੁਤ ਦਿਲੋਂ ਮੁਬਾਰਕ ਦਿੰਦਾ। ਤੇ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ, ਜੋ ਅੱਜ ਕੱਲ੍ਹ ਦਾ ਇਹ ਯੂਥ ਹੈ, ਕਿਉਂਕਿ ਇਹਨਾਂ ਨੇ ਇੱਥੋਂ ਹੀ ਕਿਸੇ ਨੇ ਕੋਈ ਡਾਕਟਰ, ਕੋਈ ਟੀਚਰ, ਕੋਈ ਪੁਲਿਸ ਅਫਸਰ, ਕੋਈ ਪੋਲੀਟੀਸ਼ਨ, ਵੱਖ-ਵੱਖ ਖੇਤਰਾਂ ਵਿੱਚ ਇਹ ਨਿਕਲਦੇ ਆ। ਤੇ ਮੈਂ ਵੈਸੇ ਇਹਨਾਂ ਨੂੰ ਇਹੀ ਅਪੀਲ ਕਰਦਾ ਵੀ ਬੱਚਿਓ, ਤੁਸੀਂ ਇੱਥੇ ਸਾਰੀ ਉਮਰ ਤਾਂ ਨਹੀਂ ਰਹਿਣਾ, ਬਟ ਇੱਥੋਂ ਆਪਣੇ ਟੀਚਰ ਦੀ, ਆਪਣੇ ਸਟਾਫ ਦੀ, ਉਹਨਾਂ ਦੀ ਇੱਜ਼ਤ ਕਰੋ ਅਤੇ ਆਉਣ ਵਾਲੇ ਦਿਨਾਂ 'ਚ ਚੰਗੇ ਕੰਮ ਕਰੋ, ਨਸ਼ਿਆਂ ਤੋਂ ਦੂਰ ਰਹੋ, ਟ੍ਰੈਫਿਕ ਦੀ ਆਪਣਾ ਪਾਲਣਾ ਕਰੋ, ਕੋਈ ਇੱਦਾਂ ਦਾ ਗੈਰ ਕਾਨੂੰਨੀ ਕੰਮ ਨਾ ਕਰੋ, ਤਾਂ ਜੋ ਤੁਹਾਡੇ ਜਿਹੜਾ ਫਿਊਚਰ ਵਿੱਚ ਉਹ ਕਮੀ ਆਪਣਾ ਕੱਲ੍ਹ ਨੂੰ ਕੋਈ ਪੰਗਾ ਪੈ ਸਕੇ। ਤੇ ਇੱਕ ਹੋਰ ਹੈ ਡਰੱਗਸ ਦਾ, ਜਿਵੇਂ ਦੱਸਣਾ ਚਾਹੁੰਦਾ, ਕਈ ਬੈਡ ਐਲੀਮੈਂਟਸ ਆ ਜਾਂਦੇ ਨੇ, ਉਹਨਾਂ ਨੂੰ ਥੋੜ੍ਹਾ ਭਜਾ ਕੇ ਰੱਖੋ। ਵੈਸੇ ਤਾਂ ਇਹ ਜਿਹੜਾ ਇੰਸਟੀਚਿਊਟ ਆ ਬਹੁਤ ਸਖਤ ਹੈ, ਪਰ ਫਿਰ ਵੀ ਬੀਇੰਗ ਅਫਸਰ ਸਾਡੀ ਡਿਊਟੀ ਬਣਦੀ ਆ ਵੀ ਡਰੱਗ ਤੋਂ ਪਰਾਂ ਦੂਰ ਰਹਿਣਾ ਚਾਹੀਦਾ। ਤੇ ਬਾਕੀ ਅੱਜ ਇੱਥੇ ਆ ਕੇ ਬੜਾ ਮਨ ਖੁਸ਼ ਹੈ ਤੇ ਮੈਂ ਪਰਮਾਤਮਾ ਤੋਂ ਇਹੀ ਚਾਹੁੰਦਾ ਵੀ ਇਹ ਜਿਹੜਾ ਸਾਡਾ ਆਸਰਾ ਗਰੁੱਪ ਹੈ, ਇਹ ਦਿਨ ਰਾਤ ਜਿਹੜਾ ਤਰੱਕੀਆਂ ਕਰੇ ਅਤੇ ਹੋਰ ਵੀ ਇੱਦੋਂ ਅੱਛੇ ਅੱਛੇ ਜਿਹੜਾ ਪ੍ਰੋਗਰਾਮ ਕਰਾਵੇ। Thank you.